ਤੇ ਕੱਲੀ ਮੱਖਣੀ ਆਪ ਖਾ ਜਾਵੇ ਤੇ ਮੋਟੀ ਹੁੰਦੀ ਜਾਵੇ। ਪਾਲੇ ਦੀ ਕੁੜੀ ਸਾਹਮਣੇ ਆ ਖੜੀ।
ਘੱਟ ਖਾਣੇ ਆ, ਤੁਹਾਡੇ ਲਈ ਕੱਢਦੀ ਆ।
ਪੱਥਰਾਂ ਨਾਲ ਨਹੀਂ ਹਿਲਦੀ।
ਫੂਕ ਮਾਰਿਆ, ਮੈਂ ਲੱਗਦਾ ਇੱਥੋਂ ਤੂੰ ਲੈ ਕੇ ਤੇ ਜਲੰਧਰ ਪਹੁੰਚ ਜਾਣਾ ਵਾ।
ਜਲੰਧਰ ਦਾ ਨਾਂ ਨਾ ਲੈ, ਜਲੰਧਰ ਦਾ ਨਾਂ ਨਾ ਲੈ।
ਇਧਰ ਖਾਇਆ ਹੋਗਾ ਤਾਂ ਮਗਰੋਂ ਦਾ ਇੱਥੇ ਆਉਣਾ।
ਮਗਰੋਂ ਉਸੇ ਮਾਂ ਕੋਲੇ ਜਾਣਾ।
ਤੂੰ ਨਾ ਹਲ ਹਲ ਕਰ, ਜਦੋਂ ਆਪਦੇ ਘਰ ਜਾ ਕੇ ਹਲ ਹਲ ਕਰੇਗੀ ਨੀ, ਉਦੋਂ ਪਤਾ ਲੱਗਣਾ ਸਾਡੇ ਵਾਂਗੂ।
ਕੋਈ ਨਹੀਂ।
ਹਾਂਜੀ।
ਲੱਗ ਜੂ ਪਤਾ ਬਗਾਨੇ ਘਰ ਵਾਲਿਆਂ ਨੂੰ ਵੀ ਕੌਣ ਆਇਆ।
ਕਿਉਂ ਬ੍ਰਦਰ, ਵੱਡੇ ਬ੍ਰਦਰ ਕਹਿੰਦੇ ਮੇਰੇ ਨਾਲ ਹੈ ਨਹੀਂ ਕੋਈ, ਮੇਰੀ ਵੀ ਬਰਥਡੇ ਲਿਖ ਕੇ ਸਟੋਰੀ ਪਾ ਦੇ।
ਹੂੰ ਸੌ ਖਾ ਇਹਨੂੰ ਕਹਿ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਦੇ ਮੱਖਣੀ ਖਾਣਿਆਂ ਨੂੰ ਕੌਣ ਹੱਥ ਪਾਵੇ? ਹਰਜੀਤੀ ਸਿੱਧਾ ਹੱਥ ਪਾਵੇ ਤੇ ਕੱਲੀ ਮੱਖਣੀ ਆਪ ਖਾ ਜਾਵੇ ਤੇ ਮੋਟੀ ਹੁੰਦੀ ਜਾਵੇ। ਪਾਲੇ ਦੀ ਕੁੜੀ ਸਾਹਮਣੇ ਆ ਖੜੀ।
ਘੱਟ ਖਾਣੇ ਆ, ਤੁਹਾਡੇ ਲਈ ਕੱਢਦੀ ਆ।
ਸਵਾਹ।
ਆ ਤੁਸੀਂ ਖਾਣੇ ਆ।
ਮੰਮੀ, ਤੂੰ-
ਚੱਪਿਆਂ ਨਾਲ ਖਾਦਾ ਕੋਈ, ਉਂਗਲਾਂ ਨਾਲ ਨਹੀਂ ਖਾਦਾ।
ਉਂਗਲਾਂ ਨਾਲ ਖਾਦਾ, ਪਤਲੇ ਪਤੰਗਾ ਹਵਾ ਨਾਲ ਉੱਡਦੇ ਅਸੀਂ ਤੇ ਆਪ ਪੱਥਰਾਂ ਨਾਲ ਨਹੀਂ ਹਿਲਦੀ।
ਬੜੀ ਹਵਾ ਨਾ ਉਹ। ਫੂਕ ਮਾਰਿਆ, ਮੈਂ ਲੱਗਦਾ ਇੱਥੋਂ ਤੂੰ ਲੈ ਕੇ ਤੇ ਜਲੰਧਰ ਪਹੁੰਚ ਜਾਣਾ ਵਾ।
ਜਲੰਧਰ ਦਾ ਨਾਂ ਨਾ ਲੈ, ਜਲੰਧਰ ਦਾ ਨਾਂ ਨਾ ਲੈ। ਅੱਜ ਹੀ ਮੈਂ ਜਲੰਧਰ ਚੱਲ ਜੂ, ਅੱਜ ਹੀ ਚੱਲ ਜੂ ਜਲੰਧਰ।
ਮੈਂ ਤਾਂ ਲਾਉਂਗੀ। ਚੱਲ।
ਮੱਗੂ ਅਗਰਵਾਲ ਮੌਲਿਕ ਤੇ ਕਈ ਕਈ ਬੰਦਿਆਂ ਕੋਲ ਪਹੁੰਚ ਜੂ ਉੜਦਾ।
ਜਾ ਜਾ ਮੱਗੂ ਕੋਲੇ ਜਾ, ਅਗਰਵਾਲ ਕੋਲੇ ਜਾ, ਜਿਹਦੇ ਕੋਲੇ ਮਰਜ਼ੀ ਜਾ।
ਹਾਂ, ਉੱਥੇ ਸਾਨੂੰ ਰੋਟੀਆਂ ਖਵਾ ਸਕਦੇ ਲੋਕ, ਐਡੀ ਵੀ ਹਵਾ ਨਾ ਕਰ।
ਤੇ ਕੋਈ ਨਹੀਂ, ਕਿੰਨੇ ਕੁ ਦਿਨ ਖਵਾਉਣਗੇ? ਇੱਕ ਦਿਨ ਖਵਾਉਣਗੇ, ਦੋ ਦਿਨ ਖਵਾਉਣਗੇ, ਤੀਜੇ ਦਿਨ ਤੈਨੂੰ ਨਾ ਭੜਕਾ ਕੇ ਮਾਰਿਆ ਤਾਂ ਕਹੀਂ।
ਉੱਥੇ ਇਹਦਾ ਜੋਤੀ ਚੌਂਕ 'ਚ ਸਾਡਾ ਵਰਮਾ ਵੀ ਫਿਰਦਾ ਇਹਦਾ।
ਹਾਂ, ਫੇਰ ਮਾਂ ਕੋਲੇ ਹੀ ਭੱਜਣਾ। ਹਾਂ, ਤੇ ਜਾ ਲੈਂਦੇ ਵਰਮੇ ਨੂੰ ਵੀ ਜਾ ਲੈਂਦੇ, ਵਰਮਾ ਕਿਹੜਾ ਭੱਜਣ ਲੱਗਾ।
ਕੋਈ ਪਰਵਾਹ ਹਾਂ।
ਹਾਂ।
ਪਰਾਂ ਫਗਵਾੜੇ ਸਨੀ ਜਸਵਾਲ ਕੋ ਚੱਲ ਜਾਂਗੇ।
ਤੇ ਚਲਾ ਜਾ।
ਪਰਾਂ ਬੂਟਾਂ ਵਾਲੇ ਕੋ ਚੱਲ ਜਾਂਗੇ।
ਤੇ ਚੱਲ ਜਾ, ਜਿਹਦੇ ਕੋਲੇ ਮਰਜ਼ੀ ਚੱਲ ਜਾ। ਇੱਕ ਇੱਕ ਦਿਨ ਜਾਊਗਾ।
ਕਿਹੜੀ ਗੱਲ ਕਰਦੇ ਆ?
ਕਿੰਨੇ ਕੁ ਦਿਨ ਕੱਢ ਆਈ?
ਚਾਰਾਂ ਪੰਜਾਂ ਕੋਲ ਇੱਕ ਇੱਕ ਦਿਨ ਖਾਇਆ ਹੋਗਾ ਤਾਂ ਮਗਰੋਂ ਦਾ ਇੱਥੇ ਆਉਣਾ।
ਆਹੋ, ਮਗਰੋਂ ਉਸੇ ਮਾਂ ਕੋਲੇ ਜਾਣਾ।
ਤੂੰ ਨਾ ਹਲ ਹਲ ਕਰ, ਜਦੋਂ ਆਪਦੇ ਘਰ ਜਾ ਕੇ ਹਲ ਹਲ ਕਰੇਗੀ ਨੀ, ਉਦੋਂ ਪਤਾ ਲੱਗਣਾ ਸਾਡੇ ਵਾਂਗੂ।
ਨਹੀਂ, ਮਗਰੋਂ
ਇੱਥੇ ਤਾਂ ਹਲ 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 ਲਾਈ ਤੇਰੀ ਆ, ਹਲ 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 ਲਾਈ ਇੱਥੇ ਆ, ਉੱਥੇ ਪਤਾ ਲੱਗੂ ਜੇ ਬਗਾਨੇ ਘਰੇ ਗਈ।
ਨਹੀਂ ਆਉਣਾਗਾ। ਤੂੰ ਕਰਦਾ ਵੱਡਾ।
ਪਤਾ ਲੱਗੂ ਹਲਾ ਹਲਾ ਕਰਦੀ ਦਾ। ਹਾਂਜੀ।
ਲੱਗ ਜੂ ਪਤਾ ਬਗਾਨੇ ਘਰ ਵਾਲਿਆਂ ਨੂੰ ਵੀ ਕੌਣ ਆਇਆ।
ਕਿਉਂ? ਗੁਰਕੀਰਤ ਬੱਲ, ਮਤਲਬ ਸਨੋਵਰ ਬੱਲ ਜੀ ਦੇ ਬ੍ਰਦਰ, ਵੱਡੇ ਬ੍ਰਦਰ ਕਹਿੰਦੇ ਮੇਰੇ ਨਾਲ ਹੈ ਨਹੀਂ ਕੋਈ, ਮੇਰੀ ਵੀ ਬਰਥਡੇ ਲਿਖ ਕੇ ਸਟੋਰੀ ਪਾ ਦੇ।
ਹੂੰ ਸੌ ਖਾ ਇਹਨੂੰ ਕਹਿ ਕਹੇ ਨਾ, ਜਿਹੜੇ ਤੇਰੇ ਸਿਰ ਤੇ ਢਾਈ ਵਾਲ ਉਹਨਾਂ ਦੀ ਸਹੁੰ ਖਾ ਗਿਆ ਹੈ, ਨਹੀਂ ਹੈਗੀ ਤੇਰੀ।
ਹਾਂ।
ਹਾਂ।
ਖਾ ਕੇ ਸੌ ਨੂੰ ਰਿਪਲਾਈ ਕਰਦੇ।
ਦਾੜੀ ਆਪਦੀ ਦੀ ਸਹੁੰ ਖਾ ਕੇ ਤੂੰ ਨਹੀਂ ਹੈਗੀ ਤੇਰੀ।
ਆ ਫੜੋ ਆਪਦਾ ਸਾਂਭੋ।
ਇੱਥੇ ਆ ਕੇ ਬਹਿ ਗਿਆ।
ਐ ਪੁੱਠੇ ਸਿੱਧੀਆਂ ਐ ਲਾਈ ਜਾਨਾ ਰਹਿਣਾ, ਪਰਾਂ ਕਰ।
ਮੈਨੂੰ ਪਤਾ ਹੀ ਮੈਂ ਉਧਰ ਹੁਣ ਦੰਦੀਆਂ ਬੁਖਾਰ ਹੋਇਆ ਤੈਨੂੰ ਓਏ? ਨਹੀਂ, ਇੱਕ ਸੌ ਤੀਹ, ਰਾਤ ਇੱਕ ਸੌ ਵੀਹ। ਗੁਰੂਆ, ਤੇਰਾ ਬੁਖਾਰ ਨਹੀਂ, ਤੇਰਾ ਨਾ ਉਹ ਦੂਜਾ ਏ ਕੀ ਉਹਨੂੰ ਕਹਿੰਦੇ ਐਂਬੂਲੈਂਸ, ਕਦੇ ਸੌ ਤੇ, ਕਦੇ ਇੱਕ ਸੌ ਵੀਹ ਤੇ, ਕਦੇ ਇੱਕ ਸੌ ਤੀਹ ਤੇ। ਹੈਂ, ਲਕੋਲ ਨੇ ਕੀਤਾ ਇੱਕ ਸੌ ਤੀਹ ਤੇ ਬੁਖਾਰ। ਨੀ ਗੱਚ ਨੀ ਗੱਚ ਓਏ ਭੋਲੂ, ਇਹਦਾ ਕੀ ਨਾਮ ਆ? ਸ਼ਾ, ਇਹਦਾ ਕੀ ਨਾਮ ਆ? ਕੋਕੋ ਹੈ? ਕੋਕਾ। ਕੋਕਾ ਲੈ ਕੋਕੋ ਕਿੱਡੀ ਬਿਊਟੀ ਹੈ। ਰਾਜਵੀਰ ਵੀ ਕਿਹੜੇ? ਰਾਜਵੀਰ ਵੀ, ਰਾਜਵੀਰ ਲੈ, ਰਾਜਵੀਰ ਵੀ ਨਾਂ ਇਹਦਾ। ਓਏ ਓਏ ਗੱਜੋ, ਓਏ ਗੱਟੂ, ਇਹਨੂੰ ਢਾਈ ਫਿਰਦੇ ਜੇ।
ਇਹ ਸ਼ਿਵਾ ਸ਼ਿਵਾ।
ਵਾਹ ਜੀ ਵਾਹ, ਵੀਰ ਦਾ ਮੂੰਹ ਮਾ ਬੰਨਿਆ ਹੋਇਆ, ਐਡਾ ਗੁੱਸੇ ਖੋਰੇ ਤੂੰ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।